ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਰਡ ਨੰਬਰ ਉਣੰਜਾ ਦੇ ਵਿੱਚ ਆਦਰਸ਼ ਨਗਰ ਟੈਂਕੀ ਵਾਲੀ ਪਾਰਕ ਦੇ ਵਿੱਚ ਜਿਹੜਾ ਆਬ- ਆਭਾ ਕਾਰਡ ਦੀ ਅਪ ਸਕੀਮ ਲਗਾਈ ਸੀਗੀ, ਕੈਂਪ ਲਗਾਇਆ ਸੀ, ਉਹਦੇ ਤਹਿਤ ਅੱਜ ਤਿੰਨ ਸੌ ਪੰਜਾਹ ਪਲੱਸ ਕਾਰਡ ਬਣੇ ਆ ਔਰ ਜਿਨ੍ਹਾਂ ਦੇ ਕਾਰਡ ਰਹਿ ਗਏ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜਲਦ ਬਣਾ ਦਿੱਤੇ ਜਾਣਗੇ।
ਇਸ ਤਰ੍ਹਾਂ ਹੀ ਇੱਥੇ ਕੈਂਪਿੰਗ ਵਗੈਰਾ ਆਦਰਸ਼ ਨਗਰ ਵਾਰਡ ਨੰਬਰ ਉਣੰਜਾ ਦੇ ਵਿੱਚ ਨੇਹਾ ਓਹਰੀ ਜੀ ਵੱਲੋਂ ਕੀਤੀ ਜਾਏਗੀ?
ਜੀ ਜੀ ਬਿਲਕੁਲ ਜੀ, ਜਿੱਦਾਂ ਵੀ ਸਰਕਾਰ ਵੱਲੋਂ ਜੋ ਜੋ ਇੰਸਟਰਕਸ਼ਨ ਆਉਣਗੀਆਂ, ਉੱਦਾਂ ਹੀ ਨਾਲ ਨਾਲ ਆਪਾਂ ਕੈਂਪ ਲਗਾਉਂਦੇ ਰਵਾਂਗੇ ਔਰ ਵਾਰਡ ਨੂੰ ਹਰ ਜੋ ਮੁਹੱਈਆ ਸਹੂਲਤ ਆਪਾਂ ਕਰਾਂਗੇ।